ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ, ਜਿਨ੍ਹਾਂ ਦੀ ਕਿਰਪਾ ਨਾਲ ਖਾਲਸਾ ਜੀ ਸਾਰੀ ਸ੍ਰਿਸ਼ਟੀ ਸੁਖੀ ਵਸ ਰਹੀ ਹੈ। ਮਹਾਰਾਜ ਦਾ ਨਾਮ ਲੈਣ ਵਾਲਾ ਮਨੁੱਖ ਖਾਲਸਾ ਜੀ ਸਦਾ ਸਦੀਵੀ ਸੁੱਖ ਪ੍ਰਾਪਤ ਕਰਦਾ, ਸੁਖੀ ਰਹਿੰਦਾ। ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਨਹੀਂ ਧਿਆਇਆ ਗਾਇਆ ਖਾਲਸਾ ਜੀ, ਉਹ ਵਿਕਾਰਾਂ ਦੇ ਦੁੱਖ ਵਿੱਚ ਉਹਨਾਂ ਨੂੰ ਭਾਵੇਂ ਸਰੀਰਕ ਦੁੱਖ ਕੋਈ ਵੀ ਨਾ ਹੋਵੇ, ਪਰ ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ ਖਾਲਸਾ ਜੀ, ਉਹਨਾਂ ਨੂੰ ਉਵੇਂ ਵੀ ਉਹਨਾਂ ਦਾ ਮਨ ਜਿਹੜਾ ਦੁਖੀ ਰਹਿੰਦਾ, ਦੁੱਖ ਵਿੱਚ ਹੀ ਰਹਿੰਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੇ ਆਨੰਦ ਲੈਣਾ ਹੈ ਤੇ ਸਤਿਗੁਰ ਦੀ ਸ਼ਰਨ ਲੈ, ਪਰਮੇਸ਼ਰ ਦਾ ਸਿਮਰਨ ਕਰ, ਉਹਦੇ ਨਾਲ ਹੀ ਤੈਨੂੰ ਆਨੰਦ ਪ੍ਰਾਪਤ ਹੋ ਸਕਦਾ ਹੈ। ਤੇ ਜਿਹੜਾ ਜੰਮਣ ਤੇ ਮਰਨ ਦਾ ਵੱਡਾ ਦੁੱਖ ਹੈ, ਇਹ ਖਾਲਸਾ ਜੀ ਇਹ ਸਾਰੇ ਦੁੱਖ ਜਿਹੜੇ ਭੈ ਹਨ ਦੂਰ ਹੋ ਸਕਦੇ ਨੇ ਜੇ ਵਾਹਿਗੁਰੂ ਜੀ ਦਾ ਸਿਮਰਨ ਕਰੀਏ। ਮਹਾਰਾਜ ਕਹਿੰਦੇ ਪੰਚਮ ਪਾਤਸ਼ਾਹ, ਜਾ ਕੈ ਸਿਮਰਨ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਕਿ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਆਨੰਦ ਪ੍ਰਾਪਤ ਹੁੰਦਾ ਹੈ, ਆਤਮਿਕ ਆਨੰਦ ਖਾਲਸਾ ਜੀ, ਖੁਸ਼ੀਆਂ ਨਾਲ ਜੀਵਨ ਭਰ ਜਾਂਦਾ ਤੇ ਜਿਹੜਾ ਜੰਮਣ ਤੇ ਮਰਨ ਦਾ ਦੁੱਖ ਹੈ, ਡਰ ਹੈ, ਉਹ ਸਾਰਾ ਦੂਰ ਹੋ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਚਾਰ ਪਦਾਰਥ ਨਵ ਨਿਧ ਪਾਵੈ ਬਹੁਰ ਨ ਤ੍ਰਿਸ਼ਨਾ ਭੁਖੀ। ਜਿਹੜੇ ਆ ਧਰਮ ਅਰਥ ਕਾਮ ਮੋਖ ਚਾਰੇ ਪਦਾਰਥ ਹਨ ਖਾਲਸਾ ਜੀ, ਇਹ ਦੁਨੀਆ ਦੇ ਜਿਹੜੇ ਨੌ ਖਜ਼ਾਨੇ ਹਨ, ਬੰਦਾ ਪਰਮੇਸ਼ਰ ਦੇ ਸਿਮਰਨ ਦੇ ਕਰਕੇ ਖਾਲਸਾ ਜੀ ਹਾਸਲ ਕਰ ਸਕਦਾ, ਹੋਰ ਕਿਸੇ ਪ੍ਰਕਾਰ ਇਹ ਹਾਸਲ ਨਹੀਂ ਹੋ ਸਕਦੇ, ਮਿਲ ਨਹੀਂ ਸਕਦੇ। ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਖਾਲਸਾ ਜੀ ਇਹਨਾਂ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਮਹਾਰਾਜ ਕਹਿੰਦੇ, ਜਦੋਂ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਇਹਨਾਂ ਦੀ ਪ੍ਰਾਪਤੀ ਹੋਵੇਗੀ, ਫਿਰ ਜਿਹੜੀ ਤੇਰੀ ਭੁੱਖ ਤੈਨੂੰ ਤ੍ਰਿਸ਼ਨਾ ਦੀ ਵਿਆਪਦੀ ਹੈ, ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਵੇਗੀ। ਤੇ ਮਹਾਰਾਜ ਜੀ ਨੇ ਮੋਹਰ ਛਾਪ ਹੀ ਲਾਉਣਾ ਕੀਤੀ ਹੈ ਕਿ ਜੇ ਤੂੰ ਸੁਖੀ ਹੋਣਾ ਹੈ, ਸੁੱਖ ਲੈਣਾ ਹੈ, ਤੇ ਫਿਰ ਇੱਕੋ ਹੀ ਕੰਮ ਕਰ, ਵਾਹਿਗੁਰੂ ਜੀ ਦਾ ਨਾਮ ਜਪ। ਮਹਾਰਾਜ ਕਹਿੰਦੇ, ਜਾ ਕੋ ਨਾਮ ਲੈਤ ਤੂੰ ਸੁਖੀ, ਵਾਹਿਗੁਰੂ ਜੀ ਦਾ ਨਾਮ ਲੈ, ਉਹ ਨਾਮ ਲੈਣ ਦੇ ਨਾਲ ਤੂੰ ਸੁਖੀ ਹੋ ਜਾਵੇਂਗਾ, ਤੈਨੂੰ ਸੁੱਖ ਪ੍ਰਾਪਤ ਹੋ ਜਾਵੇਗਾ। ਇਹ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ। ਤੇ ਸਤਿਗੁਰੂ ਜੀ ਕਹਿੰਦੇ, ਨਾਮ ਲੈਣਾ ਕਿਵੇਂ ਆ? ਸਾਸ ਸਾਸ ਧਿਆਵੋ ਠਾਕੁਰ ਕਉ, ਮਨ ਤਨ ਜੀਅਰੇ ਮੁਖੀ। ਆਪਣੇ ਭਾਈ ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਖਾਲਸਾ ਜੀ ਸਵਾਸਾਂ ਦੇ ਨਾਲ ਜਪਣਾ ਹੈ।
ਹਰੇਕ ਸਾਹ ਦੇ ਨਾਲ ਉਹਨੂੰ ਸਿਮਰਨਾ ਹੈ, ਮਨੋਂ ਕਰਕੇ, ਤਨੋਂ ਕਰਕੇ, ਆਪਣੇ ਹਿਰਦੇ ਵਿੱਚੋਂ, ਮੁਖ ਵਿੱਚੋਂ ਉਸ ਵਾਹਿਗੁਰੂ ਜੀ ਦਾ ਪ੍ਰੇਮ ਨਾਲ, ਪ੍ਰੇਮ ਸਹਿਤ ਨਾਮ ਲੈਣਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਵੇਂ ਕਰਕੇ ਖਾਲਸਾ ਜੀ। ਤੇ ਕਈ ਐਸੇ ਗੁਰਮੁਖ ਪਿਆਰੇ ਹਨ, ਵਾਹਿਗੁਰੂ ਜੀ ਮਹਾਰਾਜ ਨੂੰ ਜਦੋਂ ਯਾਦ ਕਰਦੇ, ਸਿਮਰਨ ਕਰਦੇ, ਉਹ ਕਰਦੇ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਇਹ ਖਾਲਸਾ ਜੀ ਪ੍ਰੇਮ ਦੀਆਂ ਆਵਾਜ਼ਾਂ ਹਨ ਜੋ ਅਸੀਂ ਆਪਣੇ ਸਤਿਗੁਰਾਂ ਨੂੰ ਮਾਰਨੀਆਂ ਹਨ। ਜਦੋਂ ਸਤਿਗੁਰਾਂ ਨੂੰ ਐਵੇਂ ਪ੍ਰੇਮ ਦੇ ਨਾਲ, ਪ੍ਰੇਮ ਦੇ ਸਹਿਤ ਆਵਾਜ਼ਾਂ ਮਾਰਾਂਗੇ, ਫਿਰ ਮਹਾਰਾਜ ਦੀ ਖੁਸ਼ੀ ਵੀ ਸਾਨੂੰ ਪ੍ਰਾਪਤ ਹੋਵੇਗੀ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸੁੱਖ ਹੀ ਦੇਣਾ ਚਾਹੁੰਦੇ ਹਨ ਖਾਲਸਾ ਜੀ, ਪਰ ਆਪਾਂ ਮਹਾਰਾਜ ਦੇ ਬਚਨ ਨਹੀਂ ਮੰਨਦੇ, ਬਚਨ ਨਹੀਂ ਕਮਾਉਂਦੇ, ਇਸੇ ਕਰਕੇ ਦੁੱਖਾਂ ਵਿੱਚ ਪਏ ਹੋਏ ਹਾਂ। ਮਹਾਰਾਜ ਕਹਿੰਦੇ ਸ਼ਾਂਤ ਪਾਵਹਿ ਹੋਵੈ ਮਨ ਸੀਤਲ, ਤੇਰੇ ਹਿਰਦੇ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਸ਼ਾਂਤੀ ਪ੍ਰਾਪਤ ਹੋਵੇਗੀ। ਤੈਨੂੰ ਅੰਤਰ ਆਤਮੇ ਜਿਹੜੀ ਸੀਤਲਤਾਈ, ਠੰਡਾ ਠਾਰ, ਤੈਨੂੰ ਜਿਹੜਾ ਸਰੀਰ ਤੇਰਾ ਅੰਤਰ ਆਤਮਾ ਹੋ ਜਾਵੇਗਾ ਵਾਹਿਗੁਰੂ ਜੀ ਦਾ ਨਾਮ ਜਪਣ ਨਾਲ। ਅਗਨ ਨਾ ਅੰਤਰ ਧੁਖੀ, ਫਿਰ ਤੇਰੇ ਹਿਰਦੇ ਵਿੱਚ ਵਿਕਾਰਾਂ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹ ਨਹੀਂ ਬਲੇਗੀ, ਉਹ ਤੈਨੂੰ ਸਾੜੇਗੀ ਨਹੀਂ ਜਦੋਂ ਤੂੰ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ। ਮਹਾਰਾਜ ਕਹਿੰਦੇ ਗੁਰੂ ਨਾਨਕ ਕੋ ਪ੍ਰਭੂ ਦਿਖਾਇਆ ਜਲ ਥਲ ਤ੍ਰਿਭਵਨ ਰੁਖੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ, ਪੰਚਮ ਪਾਤਸ਼ਾਹ ਕਹਿੰਦੇ ਸਾਨੂੰ ਸਾਡੇ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਰਸ਼ਨ ਕਰਾ ਦਿੱਤਾ। ਕਿੱਥੇ ਕਿੱਥੇ? ਕਹਿੰਦੇ ਜਲ ਵਿੱਚ, ਥਲ ਵਿੱਚ, ਤੇ ਜਿਹੜਾ ਸਾਰਾ ਸੰਸਾਰ ਹੈ ਤਿੰਨੇ ਭਵਨ ਹਨ, ਤੇ ਰੁੱਖਾਂ ਵਿੱਚ, ਸਾਰਿਆਂ ਖਾਲਸਾ ਜੀ ਘਟਾਂ ਦੇ ਵਿੱਚ ਪਰਮੇਸ਼ਰ ਨਜ਼ਰ ਆ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਾਡੇ ਗੁਰਾਂ ਨੇ ਸਾਡੇ ਉੱਤੇ ਮਿਹਰ ਕੀਤੀ, ਕਿਉਂਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਹਨ। ਮਹਾਰਾਜ ਨੇ ਸਾਨੂੰ ਇਸੇ ਗੱਲ ਤੇ ਜ਼ੋਰ ਦਿੱਤਾ, ਭਾਈ ਨਾਮ ਜਪਿਆ ਕਰੋ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦਾ ਨਾਮ ਧਿਆਵੋ, ਕਿਉਂਕਿ ਉਹਦੇ ਨਾਮ ਦੇ ਵਿੱਚ ਹੀ ਖਾਲਸਾ ਜੀ ਸਾਰੇ ਸੁੱਖ ਹਨ, ਸਾਰੇ ਦੁੱਖਾਂ ਦੀ ਦਵਾਈ ਹੈ ਉਸ ਵਾਹਿਗੁਰੂ ਜੀ ਭਲੀ ਪੂਰਨ ਪਰਮੇਸ਼ਰ ਦਾ ਨਾਮ। ਸੋ ਇਸ ਕਰਕੇ ਖਾਲਸਾ ਜੀ ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਉਹਨਾਂ ਨੂੰ ਸਾਰਾ ਕੁਛ, ਸਾਰੀਆਂ ਬਰਕਤਾਂ, ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਆ। ਉਹਨਾਂ ਦੀ ਕੀਤੀ ਹੋਈ ਮਿਹਨਤ ਖਾਲਸਾ ਜੀ ਵਿਅਰਥ ਨਹੀਂ ਜਾਂਦੀ। ਜਾ ਕੈ ਸਿਮਰਨ ਸਭ ਕੁਛ ਪਾਈਐ, ਬਿਰਥੀ ਘਾਲ ਨਾ ਜਾਈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਉਹਨਾਂ ਦੀ ਜਿਹੜੀ ਕਮਾਈ ਆ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਨਾ, ਚੌਂਕੜਾ ਲਾ ਕੇ ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਨਾ, ਫਿਰ ਪੰਜਾਂ ਬਾਣੀਆਂ ਦਾ ਜਾਪ ਕਰਨਾ, ਆਸਾ ਦੀ ਵਾਰ ਸੁਣਨੀ ਪੜ੍ਹਨੀ। ਖਾਲਸਾ ਜੀ ਜਿਹੜਾ ਅੰਮ੍ਰਿਤ ਵੇਲੇ ਜਾਗਦਾ ਹੈ, ਇੱਦਾਂ ਕਮਾਈ ਕਰਦਾ ਹੈ, ਮਹਾਰਾਜ ਕਹਿੰਦੇ ਬਿਰਥੀ ਘਾਲ ਨਾ ਜਾਈ, ਉਹਨਾਂ ਦੀ ਕੀਤੀ ਹੋਈ ਮਿਹਨਤ ਜਿਹੜੀ ਅਜਾਈ ਨਹੀਂ ਜਾਂਦੀ, ਵਿਅਰਥ ਨਹੀਂ ਜਾਂਦੀ। ਉਹਨਾਂ ਨੂੰ ਸਾਰਾ ਕੁਛ, ਸਾਰੇ ਸੰਸਾਰ ਦੇ ਖਾਲਸਾ ਜੀ ਅਮੋਲਕ ਪਦਾਰਥ ਜਿਹੜੇ ਪ੍ਰਾਪਤ ਹੋ ਜਾਂਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਸ ਵਾਹਿਗੁਰੂ ਜੀ ਨੂੰ ਧਿਆਓ ਖਾਲਸਾ ਜੀ, ਸੰਗਤ ਵਿੱਚ ਬੈਠ ਕੇ ਆਪਣੇ ਮਨ ਕਰਕੇ ਤਨ ਕਰਕੇ ਸਿਰਫ ਉਹਨੂੰ ਧਿਆਉਣਾ ਕਰੀਏ, ਕਿਉਂਕਿ ਵਾਹਿਗੁਰੂ ਜੀ ਨੂੰ ਜਪਿਆਂ ਸਾਰੇ ਸੁੱਖ ਪ੍ਰਾਪਤ ਹੁੰਦੇ, ਸਾਰੇ ਪਦਾਰਥ ਪ੍ਰਾਪਤ ਹੁੰਦੇ ਆ।
ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ, ਉਸ ਵਾਹਿਗੁਰੂ ਨੂੰ ਕਿਉਂ ਛੱਡੀਏ, ਕਿਉਂ ਤਿਆਗੀਏ, ਜਿਹੜਾ ਸਾਰਿਆਂ ਘਟਾਂ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਮੌਜੂਦ ਬੈਠਾ ਹੈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮਹਿ ਰਹਿਆ ਸਮਾਈ। ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਉਹਨੂੰ ਛੱਡ ਕੇ ਭਾਈ ਹੋਰ ਕਿਸੇ ਨਾਲ ਕਿਉਂ ਚਿੱਤ ਲਾਈਏ, ਕਿਉਂ ਕਿਸੇ ਪਿੱਛੇ ਮਸਤ ਹੋ ਕੇ ਤੁਰੇ ਫਿਰੀਏ ਮੂਰਖਾਂ ਵਾਂਗੂ। ਮਹਾਰਾਜ ਕਹਿੰਦੇ ਉਹਦੀ ਕਮਾਈ ਕਰੋ, ਉਹਦੇ ਨਾਮ ਦੀ ਕਮਾਈ ਕਰੋ, ਜਿਹੜਾ ਤੁਹਾਡੀ ਘਾਲ ਜਿਹੜੀ ਅਜਾਈਂ ਨਹੀਂ ਜਾਣ ਦੇਵੇਗਾ। ਹਰ ਹਰ ਸਿਮਰੋ ਸੰਤ ਗੋਪਾਲਾ। ਮਹਾਰਾਜ ਪੰਚਮ ਪਾਤਸ਼ਾਹ ਕਹਿੰਦੇ, ਹੇ ਭਗਤ ਜਨੋ, ਹੇ ਸੰਤ ਜਨੋ, ਉਹ ਸ੍ਰਿਸ਼ਟੀ ਨੂੰ ਜਿਹੜਾ ਪਾਲਣਹਾਰਾ ਵਾਹਿਗੁਰੂ ਹੈ, ਉਹਨੂੰ ਸਿਮਰੀਏ। ਉਹ ਜਿਹੜਾ ਗੋਪਾਲ ਹੈ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ, ਉਹਨੂੰ ਸਿਮਰਿਆ ਕਰੀਏ। ਸਾਧ ਸੰਗ ਮਿਲ ਨਾਮ ਧਿਆਵੋ, ਪੂਰਨ ਹੋਵੇ ਘਾਲਾ। ਜਿਹੜਾ ਵਾਹਿਗੁਰੂ ਜੀ ਦਾ ਤੁਸੀਂ ਨਾਮ ਜਪਦੇ ਹੋ, ਸਿਮਰਨ ਕਰਦੇ ਹੋ, ਮਿਹਨਤ ਕਰਦੇ ਹੋ, ਕਹਿੰਦੇ ਜਦੋਂ ਤੁਸੀਂ ਸਾਧ ਸੰਗਤ ਵਿੱਚ ਮਿਲ ਕੇ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰੋਗੇ ਨਾ, ਤੁਹਾਡੀ ਜਿਹੜੀ ਕੀਤੀ ਹੋਈ ਮਿਹਨਤ ਹੈ ਜ਼ਰੂਰ ਸਫਲ ਹੋਵੇਗੀ, ਉਹਨੂੰ ਫਲ ਪ੍ਰਾਪਤ ਹੋਵੇਗਾ। ਜਿਵੇਂ ਖਾਲਸਾ ਜੀ ਸੰਗਤ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ, ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਜਾਂ ਕਿਤੇ ਵੀ ਜਿੱਥੇ ਜਾ ਕੇ ਜੁੜ ਕੇ ਨਾਮ ਜਪਦੀ ਹੈ, ਬਾਣੀ ਪੜ੍ਹਦੀ ਹੈ, ਅਭਿਆਸ ਕਰਦੀ ਹੈ, ਉਹਨਾਂ ਨੂੰ ਖਾਲਸਾ ਜੀ ਬਹੁਤ ਕੁਝ ਪ੍ਰਾਪਤ ਹੁੰਦਾ। ਸੰਗਤ ਵਿੱਚ ਜਪੇ ਦਾ ਬਹੁਤਾ ਲਾਭ ਹੈ। ਜੋ ਇਕੱਲਾ ਮਨੁੱਖ ਜਪਦਾ ਹੈ ਉਹ ਵੀ ਲਾਭ ਹੈ, ਐਸੀ ਗੱਲ ਨਹੀਂ ਕਿ ਲਾਭ ਨਹੀਂ। ਮਹਾਰਾਜ ਕਹਿੰਦੇ ਇੱਕ ਸਾਧ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਇੱਕ ਜਿਹੜਾ ਸਾਧ ਹੈ, ਜਿਹੜਾ ਨਾਮ ਜਪ ਰਿਹਾ ਖਾਲਸਾ ਜੀ, ਤੇ ਜਦੋਂ ਦੋ ਜਾਣੇ ਹੋ ਜਾਣ ਤੇ ਸੰਗਤ ਹੋ ਜਾਂਦੀ, ਉਹ ਸਾਧ ਸੰਗਤ ਬਣ ਜਾਂਦੀ ਹੈ। ਤੇ ਜਦੋਂ ਪੰਜ ਹੋ ਜਾਣ ਖਾਲਸਾ ਜੀ, ਉੱਥੇ ਫਿਰ ਪਰਮੇਸ਼ਰ ਦਾ ਵਾਸਾ ਹੈ। ਉਸੇ ਪਰਮੇਸ਼ਰ ਵਾਹਿਗੁਰੂ ਜੀ ਆਪ ਆ ਜਾਂਦੇ ਜਿੱਥੇ ਪੰਜ ਸਿੰਘ ਹੋ ਜਾਣ। ਜਿਵੇਂ ਮਹਾਰਾਜ ਨੇ ਜਪਜੀ ਸਾਹਿਬ ਵਿੱਚ ਬਚਨ ਕੀਤੇ ਨੇ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਇਹ ਦਰਗਾਹ ਦੇ ਵਿੱਚ ਕਬੂਲ ਹੋਏ ਹੋਏ ਪੰਜ ਹਨ। ਜਦੋਂ ਪੰਜ ਖਾਲਸਾ ਜੀ ਇਕੱਠੇ ਹੋ ਜਾਂਦੇ, ਉੱਥੇ ਫਿਰ ਪਰਮੇਸ਼ਰ ਦਾ ਵਾਸਾ ਆਪ ਹੋ ਜਾਂਦਾ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚਾ ਪਾਤਸ਼ਾਹ, ਜਿਨ੍ਹਾਂ ਦੇ ਬਚਨ ਹਨ ਕਿ ਭਾਈ ਜਦੋਂ ਪੰਜ ਸਿੰਘ ਮਿਲ ਜਾਣ ਉਹਨਾਂ ਨੂੰ ਨਮਸਕਾਰ ਕਰੋ, ਉਹਨਾਂ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ। ਇਹ ਮਹਾਰਾਜ ਜੀਆਂ ਨੇ ਸਾਨੂੰ ਹਦਾਇਤ ਵੀ ਕੀਤੀ ਹੈ, ਜਦੋਂ ਕੋਈ ਮੋਰਚਾ ਅੜ ਜਾਵੇ ਪੰਜਾਂ ਸਿੰਘਾਂ ਕੋਲੇ ਅਰਦਾਸ ਕਰਾਓ, ਘਰ ਸੱਦੋ, ਘਰ ਬੁਲਾਓ, ਅਦਬ ਸਹਿਤ ਨਾਲ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਸੁੱਚਮਤਾਈ ਦੇ ਨਾਲ ਖਵਾਓ। ਖਾਲਸਾ ਜੀ ਪਿੱਛੇ ਜੇ ਇੱਕ ਬੰਦੇ ਨੇ ਆਖਿਆ ਕਿ ਮੈਂ ਪਿਛਲੇ 5 ਸਾਲਾਂ ਤੋਂ ਨਾ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਵੀ ਛਕਾ ਰਿਹਾ, ਸੇਵਾ ਵੀ ਕਰ ਰਿਹਾ, ਪਰ ਮੇਰਾ ਕਾਰਜ ਅਜੇ ਤੱਕ ਹੋਇਆ ਨਹੀਂ। ਇਹਦਾ ਮਤਲਬ ਕੀ, ਮੇਰੇ ਵਿੱਚ ਕਮੀ ਹੈ ਜਾਂ ਕੀ ਕਾਰਨ? ਤੇ ਦਾਸ ਨੇ ਜਦੋਂ ਉਹਨਾਂ ਨੂੰ ਸਾਰਾ ਕੁਝ ਪੁੱਛਿਆ ਨਾ ਕਿ ਕਿੱਦਾਂ ਕਿੱਦਾਂ ਤੁਸੀਂ ਕਰਦੇ ਹੋ, ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਮੇਰੀ ਵਾਈਫ ਨੂੰ ਸਾਰਾ ਪਤਾ, ਉਹ ਖਾਣ ਪੀਣ ਤੋਂ ਉਹ ਬਣਾਉਂਦੇ ਆ। ਤੇ ਦਾਸ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਸੇਵਾ ਕਰਦੇ ਆ? ਉਹ ਕਹਿੰਦੇ ਸਾਡੇ ਘਰੇ ਕੰਮ ਕਰਨ ਵਾਲੀਆਂ ਨੇ, ਉਹ ਫਿਰ ਪ੍ਰਸ਼ਾਦਾ ਪਾਣੀ ਲਾਹ ਦਿੰਦੀਆਂ, ਅਸੀਂ ਫੜਾ ਦਿੰਦੇ ਹਾਂ। ਤੇ ਇੱਦਾਂ ਅਸੀਂ ਕਹਿੰਦੇ, ਮੈਂ ਕਿਹਾ ਫਿਰ ਤੁਹਾਡੀ ਸੇਵਾ ਕਾਹਦੀ ਹੋਈ? ਉਹ ਤੇ ਸੇਵਾ ਉਹ ਕਰ ਗਈਆਂ, ਤੁਹਾਡੀ ਕਾਹਦੀ ਸੇਵਾ ਹੋਈ? ਖਾਲਸਾ ਜੀ ਜਦੋਂ ਪੰਜਾਂ ਸਵਈਆਂ ਸਿੰਘਾਂ ਨੂੰ ਘਰੇ ਬੁਲਾਉਣਾ ਤੇ ਪਹਿਲਾਂ ਆਪਣੀ ਰਸੋਈ ਨੂੰ ਸੁੱਚਿਆਂ ਕਰੋ, ਉੱਥੇ ਜੂਠੀਆਂ ਚੀਜ਼ਾਂ ਬਾਹਰ ਕੱਢ ਦਿਓ, ਸਾਰੀਆਂ ਚੀਜ਼ਾਂ ਸੁੱਚੀਆਂ ਲੈ ਕੇ ਆਓ, ਚਾਹੇ ਜਿਹੜੇ ਬਰਤਨ ਹਨ ਉਹ ਵੀ ਭਾਵੇਂ ਨਵੇਂ ਲੈ ਕੇ ਆ ਜਾਓ ਜਾਂ ਪੁਰਾਣੇ ਹਨ ਜਿਹੜੇ, ਉਹਨੂੰ ਰੇਤ ਨਾਲ ਜਾਂ ਸਵਾਹ ਨਾਲ ਮਾਂਜੋ, ਸਾਬਣ ਨਾਲ ਨਹੀਂ ਮਾਂਜਣਾ। ਜਿਹੜਾ ਇੱਕੋ ਹੀ ਕੂਚਾ ਖਾਲਸਾ ਜੀ ਆਪਾਂ ਸਾਰਿਆਂ ਭਾਂਡਿਆਂ ਦੇ ਵਿੱਚੋਂ ਦੀ ਲੰਘਾਈ ਜਾਂਦੇ ਹਾਂ, ਉਹ ਸੁੱਚੇ ਨਹੀਂ ਹੁੰਦੇ, ਉਹ ਜੂਠੇ ਦੇ ਜੂਠੇ ਹੀ, ਅਸੀਂ ਰੋਜ਼ ਜੂਠ ਖਾਂਦੇ ਹਾਂ। ਸੁੱਚਾ ਭਾਂਡਾ ਸਾਡੇ ਘਰ ਵਿੱਚ ਅੱਜ ਘਰਾਂ ਵਿੱਚ ਨਹੀਂ, ਬੀਬੀਆਂ ਸੋਹਲ ਹੋ ਗਈਆਂ ਤੇ ਖਾਲਸਾ ਜੀ ਆ ਜਿਹੜੀਆਂ ਵਿਮ ਹੋਈਆਂ ਜਾਂ ਰਿਨ ਹੋਏ, ਇਹੋ ਜਿਹੇ ਜਿਹੜੇ ਲਿਕਵਿਡ ਨੇ, ਇਹਨਾਂ ਦੇ ਨਾਲ ਭਾਂਡੇ ਸਾਫ਼ ਕਰਦੀਆਂ, ਉਹ ਖਾਲਸਾ ਜੀ ਜੂਠਾ ਹੀ ਹੁੰਦਾ ਹੈ। ਉਹ ਜਿਹੜਾ ਆਪਾਂ ਜਿਹਨੂੰ ਫੇਰਦੇ ਹਾਂ, ਜਿਹਨੂੰ ਆਪਾਂ ਉਹ ਸਾਰੇ ਬਰਤਨਾਂ ਦੇ ਵਿੱਚ ਘੁਮਾਉਂਦੇ ਹਾਂ, ਉਹ ਜੂਠਾ ਹੀ ਘੁੰਮੀ ਜਾਂਦਾ, ਉਹ ਸੁੱਚਾ ਨਹੀਂ ਹੁੰਦਾ। ਜਦੋਂ ਆਪਾਂ ਸਵਾਹ ਨਾਲ ਜਾਂ ਰੇਤ ਨਾਲ ਮਾਂਜਦੇ ਹਾਂ ਖਾਲਸਾ ਜੀ, ਉਹ ਸੁੱਚਾ ਮੰਨਿਆ ਜਾਂਦਾ। ਸੋ ਇਸ ਕਰਕੇ ਕਹਿੰਦੇ ਵੀ ਇੱਦਾਂ ਮੈਂ ਕਰਦੀ ਹਾਂ ਤੇ ਖਾਲਸਾ ਜੀ ਉਹ ਫਿਰ ਕਹਿੰਦੇ ਅਸੀਂ ਪ੍ਰਸ਼ਾਦਾ ਫੜਾ ਦਈਦਾ ਤੇ ਉਹ ਭਾਈ ਆਪਣੇ ਹੱਥੀਂ ਆਟਾ ਗੁੰਨੋ, ਆਪਣੇ ਹੱਥੀਂ ਸੋਹਣੇ ਪ੍ਰਸ਼ਾਦੇ ਪਕਾਓ, ਆਪਣੇ ਹੱਥੀਂ ਸਬਜ਼ੀਆਂ ਤਿਆਰ ਕਰੋ, ਭਾਂਡੇ ਸੁੱਚੇ ਚੰਗੀ ਤਰ੍ਹਾਂ ਮਾਂਜ ਲਓ, ਸੁਕਾ ਲਓ, ਫਿਰ ਆਪ ਪਰੋਸ ਕੇ ਤੇ ਆਪ ਹੀ ਉਹਨਾਂ ਦੇ ਅੱਗੇ ਰੱਖੋ ਤੇ ਉਹਨਾਂ ਦੇ ਕੋਲ ਖਲੋਤੇ ਰਹੋ, ਉਹਨਾਂ ਦੇ ਬੋਲਣ ਤੋਂ ਪਹਿਲਾਂ ਚੀਜ਼ ਉਹਨਾਂ ਨੂੰ ਹਾਜ਼ਰ ਕਰੋ। ਸੋਹਣੇ ਸੋਹਣੇ ਪਦਾਰਥ ਉਹਨਾਂ ਵਾਸਤੇ ਬਣਾਓ, ਉਹ ਛਕਣ ਜਾਂ ਨਾ ਛਕਣ ਉਹਨਾਂ ਦੀ ਮਰਜ਼ੀ, ਪਰ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਜਿਹੜਾ ਸੋਹਣਾ ਪਕਵਾਨ ਬਣਾ ਕੇ ਉਹਨਾਂ ਨੂੰ ਮਿੱਠਾ ਕੋਈ ਜਾਂ ਕੋਈ ਵੀ ਚੀਜ਼ ਆਪਣੇ ਹੱਥੀਂ ਤਿਆਰ ਕਰਕੇ ਜਿਹੜਾ ਉਹਨਾਂ ਨੂੰ ਛਕਾਓ, ਜਿਹੜਾ ਉਹ ਕਹਿਣ ਵੀ ਅੱਜ ਛਕ ਕੇ ਆਨੰਦ ਆ ਗਿਆ, ਫਿਰ ਉਹਨਾਂ ਕੋਲੋਂ ਅਰਦਾਸ ਕਰਾਓ। ਤੇ ਖਾਲਸਾ ਜੀ ਪੰਜਾਂ ਸਿੰਘਾਂ ਦੀ ਸੇਵਾ ਕੀਤੀ ਹੋਈ ਫਿਰ ਪ੍ਰਵਾਨ ਹੁੰਦੀ। ਤੇ ਫਿਰ ਉਹਨਾਂ ਨੂੰ ਜਦੋਂ ਉਹਨਾਂ ਨੇ ਜਾਣਾ ਹੈ, ਉਸ ਵੇਲੇ ਉਹਨਾਂ ਨੂੰ ਜਿੰਨੀ ਤੁਹਾਡੀ ਸ਼ਰਧਾ, ਤੁਹਾਡੇ ਕੋਲੇ 50-50 ਰੁਪਏ ਸਰਦੇ ਨੇ, ਤੁਹਾਡੇ ਕੋਲ 100-100 ਸਰਦਾ ਜਾਂ ਤੁਹਾਡੇ ਕੋਲੋਂ 500-500 ਸਰਦਾ, ਉਹ ਪੰਜਾਂ ਸਿੰਘਾਂ ਨੂੰ ਦਿਓ। ਪੰਜਾਂ ਸਿੰਘਾਂ ਕੋਲੋਂ ਫਿਰ ਅਰਦਾਸ ਕਰਾਓ, ਮਹਾਰਾਜ ਜੀ ਆਹ ਸਾਡਾ ਕਾਰਜ ਹੈ, ਪੰਜੋ ਪੰਜ ਸਿੰਘ ਜੀ ਇਹ ਅਰਦਾਸ ਕਰ ਦਿਓ ਮਹਾਰਾਜ ਦੇ ਚਰਨਾਂ ਵਿੱਚ। ਫਿਰ ਖਾਲਸਾ ਜੀ ਸਤਿਗੁਰੂ ਜੀ ਹਾਜ਼ਰ ਨਾਜ਼ਰ ਹੋ ਕੇ ਸੁਣਦੇ। ਤੇ ਜਦੋਂ ਸੇਵਾ ਹੀ ਆਪਾਂ ਬੀਬੀਆਂ ਨੌਕਰਾਣੀਆਂ ਕੋਲੋਂ ਰੋਟੀਆਂ ਲਵਾ ਲਈਆਂ, ਜੂਠੇ ਮਿੱਠੇ ਬਸਤਰਾਂ ਦੇ ਵਿੱਚ ਖਵਾਤਾ, ਤੇ ਉਹ ਖਾਲਸਾ ਜੀ ਗੁਨਹਗਾਰ ਬਣਦੇ ਹਾਂ, ਉਹਦਾ ਲਾਭ ਨਹੀਂ ਕੋਈ ਪ੍ਰਾਪਤ ਹੁੰਦਾ। ਇਸ ਕਰਕੇ ਪੰਜਾਂ ਸਿੰਘਾਂ ਦੀ ਸੇਵਾ ਜਿਹੜੀ ਹੈ ਉਹ ਪ੍ਰੇਮ ਸਹਿਤ ਕਰਨੀ ਚਾਹੀਦੀ ਹੈ। ਸੋ ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਕਰੁਣਾ ਨਿਧਾਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ, ਖਾਲਸਾ ਜੀ ਸਿੱਖੀ ਦੀ ਅਵਧੀ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਮਹਾਂਪੁਰਸ਼, ਸਾਰਿਆਂ ਮਹਾਂਪੁਰਸ਼ਾਂ ਨੂੰ ਯਾਦ ਕਰਿਆ ਕਰੀਏ, ਜਿਨ੍ਹਾਂ ਨੂੰ ਯਾਦ ਕੀਤਿਆਂ ਖਾਲਸਾ ਜੀ ਹਿਰਦੇ ਵਿੱਚ ਸਿੱਖੀ ਪ੍ਰਕਾਸ਼ ਹੁੰਦੀ, ਪ੍ਰੇਮ ਦਾ ਖਾਲਸਾ ਜੀ ਵਾਸਾ ਹੁੰਦਾ, ਨਾਮ ਦਾ ਪ੍ਰਗਟਾਵਾ ਪ੍ਰਕਾਸ਼ ਹੋ ਜਾਂਦਾ ਹੈ। ਐਸੀ ਮਹਾਰਾਜ ਦੀ ਕਿਰਪਾ ਇਹਨਾਂ ਸ਼ਹੀਦਾਂ ਸਿੰਘਾਂ ਦੇ ਵਿੱਚ, ਇਹਨਾਂ ਬ੍ਰਹਮ ਗਿਆਨੀ ਸੰਤਾਂ ਮਹਾਂਪੁਰਸ਼ਾਂ ਦੇ ਵਿੱਚ ਹੈ ਜੋ ਗੁਰੂ ਨਾਨਕ ਸਾਹਿਬ ਦੇ ਸੇਵਕ ਹਨ। ਸੋ ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਹੱਡਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਨੇ ਦੱਸਣਾ ਕੀਤਾ ਕਿ ਸਾਡੇ ਘਰੇ ਬਹੁਤ ਔਕੜਾਂ। ਕਹਿੰਦੀ ਮੈਂ ਕਾਫੀ ਸਮੇਂ ਤੋਂ ਜਿੱਦਾਂ ਪਾਠ ਕਰਦੀ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਤੇ ਘਰ ਦੇ ਵਿੱਚ ਸੁੱਖ ਵੀ ਬੜੇ ਆਏ, ਬਹੁਤ ਕੁਛ ਮਹਾਰਾਜ ਨੇ ਦਿੱਤਾ। ਬਾਬਾ ਦੀਪ ਸਿੰਘ ਸਾਹਿਬ ਨਾਲ ਸ਼ੁਰੂ ਤੋਂ ਹੀ ਜੁੜੀ ਹਾਂ। ਬਾਬਾ ਦੀਪ ਸਿੰਘ ਸਾਹਿਬ ਦਾ ਬੜਾ ਆਸਰਾ ਓਟ ਆਸਰਾ ਤੱਕਿਆ ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਐਵੇਂ ਜਿਵੇਂ ਕਹਿ ਲਈਏ ਵੀ ਜੋ ਵੀ ਕੁਝ ਅੱਜ ਤੱਕ ਮੰਗਿਆ, ਬਾਬਾ ਦੀਪ ਸਿੰਘ ਸਾਹਿਬ ਕੋਲੋਂ ਮੰਗਿਆ। ਤੇ ਕਹਿੰਦੇ ਅਸੀਂ ਸਾਰੇ ਪਰਿਵਾਰ ਇੱਥੇ ਕੈਨੇਡਾ ਆ ਗਏ ਸਾਂ, ਸਾਡਾ ਬਾਹਰ ਦਾ ਬਣ ਗਿਆ, ਅਸੀਂ ਇੱਥੇ ਆ ਗਏ। ਇੱਥੇ ਆ ਕੇ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ, ਬਹੁਤ ਮਹਾਰਾਜ ਦੀ ਕਿਰਪਾ ਨਾਲ ਕਮਾਈ ਕੀਤੀ। ਕਹਿੰਦੇ ਮੇਰੇ ਹਸਬੈਂਡ ਨੂੰ, ਮਾਤਾ ਦੱਸਦੀ, ਕਹਿੰਦੇ ਮੇਰੇ ਹਸਬੈਂਡ ਨੂੰ ਨਾ ਅਟੈਕ ਆ ਗਿਆ ਤੇ ਅਟੈਕ ਆਉਣ ਦੇ ਕਰਕੇ ਜੀਭ ਜਿਹੜੀ ਉਹ ਰੁਕ ਗਈ ਸੀ। ਇੱਕ ਤੇ ਬਾਂਹ ਰੁਕ ਗਈ, ਇੱਕ ਪੈਰ, ਇੱਕ ਜੀਭ ਜਿਹੜੀ ਸੀ ਉਹ ਖਾਲਸਾ ਜੀ ਚੱਲਣੋਂ ਹੀ ਹਟ ਗਈ ਸੀ, ਮੂੰਹੋਂ ਕੁਝ ਬੋਲ ਨਹੀਂ ਸੀ ਸਕਦੇ। ਤੇ ਮਾਤਾ ਜੀ ਕਹਿੰਦੇ ਕਿ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਹੀ ਅਰਦਾਸ ਕਰਨੀ ਕਿ ਮਹਾਰਾਜ ਵੀ ਸਾਨੂੰ ਕਿਹਨੇ ਸਾਂਭਣਾ। ਤੇ ਕਿਉਂਕਿ ਜਿਹੜੇ ਬੱਚੇ ਸੀ ਉਹ ਵੀ ਇੱਥੇ ਆ ਕੇ ਖਾਲਸਾ ਜੀ ਉਹਨਾਂ ਨੇ ਆਪੋ ਆਪਣਾ ਮਾਤਾ ਕਹਿੰਦੀ ਕਰ ਲਿਆ, ਬਾਹਰ ਇਹੋ ਕੁਝ ਹੀ ਹੈ ਖਾਲਸਾ ਜੀ। ਤੁਹਾਡੀ ਕਿਹਨੇ ਬਾਂਹ ਫੜਨੀ ਹੈ ਜਦੋਂ ਤੁਸੀਂ ਉਹੋ ਜਿਹੇ ਮਾਹੌਲ ਵਿੱਚ ਆਪਣੇ ਬੱਚਿਆਂ ਨੂੰ ਰੱਖੋਗੇ। ਜਿੱਦਾਂ ਦੇ ਗੋਰੇ ਹਨ, ਨਾ ਪਤਾ ਹੁੰਦਾ ਉਹਨਾਂ ਦੀ ਮਾਂ ਕਿਹੜੀ ਹੈ, ਨਾ ਪਤਾ ਪਿਓ ਕਿਹੜਾ, ਨਾ ਪਤਾ ਲੱਗਦਾ ਵਿਆਹੇ ਨੇ ਕੁਆਰੇ ਨੇ, ਨਾ ਪਤਾ ਲੱਗਦਾ ਕੋਈ ਇਹਨਾਂ ਦਾ ਅੱਗੇ ਪਿੱਛੇ ਹੈ। ਇਵੇਂ ਦਾ ਹਿਸਾਬ ਕਿਤਾਬ ਸਾਡੇ ਲੋਕਾਂ ਦਾ ਹੋਈ ਜਾਂਦਾ। ਕਿੱਥੇ ਖਾਲਸਾ ਜੀ ਉਹ ਦਿਨ ਸਨ ਜਿੱਥੇ ਘਰ ਦੇ ਵਿੱਚ ਇਕੱਠੇ ਮੰਜੇ ਡੱਠਦੇ ਸੀ, ਮਾਂ ਪਿਓ ਦੀ ਕਦਰ ਹੁੰਦੀ ਸੀ, ਮਾਂ ਪਿਓ ਬੱਚਿਆਂ ਨਾਲ ਪ੍ਰੇਮ ਕਰਦੇ ਸਨ। ਤੇ ਬਾਹਰ ਜਾ ਜਾ ਕੇ ਆਪਾਂ ਉਹ ਚੀਜ਼ਾਂ ਗਵਾ ਲਈਆਂ ਇਕੱਲੇ ਪੈਸੇ ਦੇ ਪਿੱਛੇ, ਕੋਠੀਆਂ ਪਿੰਡ ਵੱਡੀਆਂ ਪਾਉਣ ਦੇ ਪਿੱਛੇ ਗਵਾ ਲਿਆ ਸਾਰਾ ਕੁਛ। ਮਾਤਾ ਕਹਿੰਦੀ ਬੱਚੇ ਨਾ, ਜਿਹੜੀ ਮੇਰੀ ਬੇਟੀ ਹੈ ਉਹਦਾ ਵੀ ਵਿਆਹ ਚਲੋ ਹੋ ਗਿਆ, ਤੇ ਜਿਹੜਾ ਮੇਰਾ ਬੇਟਾ ਆ ਉਹ ਘਰੇ ਨਹੀਂ ਵੜਦਾ, ਤੇ ਮੇਰਾ ਘਰ ਵਾਲਾ ਹੀ ਸੀ ਤੇ ਜਿਹੜਾ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ ਉਹਦੀ ਵੀ ਜੀਭ ਰੁਕ ਗਈ। ਮਾਤਾ ਕਹਿੰਦੀ ਮੈਂ ਸ਼ਹੀਦਾਂ ਅੱਗੇ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਕਿਉਂਕਿ ਮੈਂ ਕਹਿੰਦੀ ਸ਼ੁਰੂ ਤੋਂ ਸ਼ਹੀਦਾਂ ਨੂੰ ਮੰਨਦੀ, ਮੈਨੂੰ ਇਹਨਾਂ ਬਾਰੇ ਪਤਾ। ਕਹਿੰਦੇ ਮੈਂ ਇਹਨਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ, ਮੈਂ ਕਿਹਨੂੰ ਕਹਾਂ ਤੁਹਾਡੇ ਦਰ ਤੇ ਕੋਈ ਸੇਵਾ ਕਰਨੀ, ਕਿਹਨੂੰ ਭੇਜਾਂ, ਕਿਹਨੂੰ ਘੱਲਾਂ, ਤੇ ਮਹਾਰਾਜ ਮੈਂ ਸੇਵਾ ਕੱਢ ਕੇ ਰੱਖ ਲੈਣੀ, ਆਪ ਹੀ ਮਿਹਰ ਕਰ ਦਿਓ, ਕੋਈ ਸਿੱਖ ਭੇਜੋ, ਆਪ ਹੀ ਦਇਆ ਕਰੋ, ਆਪ ਹੀ ਆਪਣੀ ਸੇਵਾ ਮੰਗਾ ਲਿਓ, ਮੈਂ ਆ ਨਹੀਂ ਸਕਦੀ, ਪਰ ਮੈਂ ਵੱਖਰੀ ਕੱਢ ਕੇ ਰੱਖ ਲੈਂਦੀ ਹਾਂ। ਤੇ ਮੇਰੀ ਇੱਕੋ ਬੇਨਤੀ ਹੈ, ਮੇਰਾ ਘਰ ਵਾਲਾ ਬੋਲਣ ਲੱਗ ਪਵੇ, ਇਹਦਾ ਹੱਥ ਪੈਰ ਨਹੀਂ ਚੱਲਦਾ ਤੇ ਨਾ ਚੱਲੇ, ਪਰ ਮੂੰਹ ਤੋਂ ਬੋਲਣ ਲੱਗ ਪਵੇ, ਤੇ ਅਸੀਂ ਦੋਵੇਂ ਜੀ ਇੱਕ ਦੂਜੇ ਨਾਲ ਗੱਲਾਂ ਕਰਕੇ ਕੋਈ ਦਿਲ ਦਾ ਹਾਲ ਦੁੱਖ ਸੁੱਖ ਫੋਲ ਲਈਏ। ਤੇ ਉਹ ਬੋਲਦਾ ਨਹੀਂ। ਮਾਤਾ ਕਹਿੰਦੀ ਇੱਦਾਂ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸਤਿਗੁਰਾਂ ਦੀ ਕਲਾ ਵਰਤੀ। ਮਾਤਾ ਕਹਿੰਦੀ ਪੁੱਤ ਤੂੰ ਜਾਣ ਨਹੀਂ ਸਕਦਾ ਵੀ ਮੈਂ ਨਾ YouTube ਦੇ ਉੱਤੇ ਲਾ ਲੈਂਦੀ ਹੁੰਦੀ ਹਾਂ ਦਰਬਾਰ ਸਾਹਿਬ ਦਾ ਲਾਈਵ ਵੀ। ਇੱਕ ਦਿਨ ਨਾ ਜਿੱਦਾਂ TV 'ਤੇ ਲੱਗਾ ਸੀ ਤੇ ਚੱਲਦਿਆਂ ਚੱਲਦਿਆਂ ਖਾਲਸਾ ਜੀ ਮਾਤਾ ਕਹਿੰਦੀ ਇੱਕ ਵੀਡੀਓ ਚੱਲ ਪਈ, ਉਹ ਪੁੱਤਰ ਆਪਣੀ ਸੀ ਖਾਲਸਾ ਜੀ, ਮੈਨੂੰ ਮਾਤਾ ਕਹਿੰਦੀ ਪੁੱਤਰ ਤੇਰੀ ਸੀ। ਤੇ ਉਹਦੇ ਵਿੱਚ ਜਦੋਂ ਸਾਰੀਆਂ ਗੱਲਾਂ ਬਾਤਾਂ ਮੈਂ ਸੁਣੀਆਂ ਤੇ ਉਹਦੇ ਵਿੱਚ ਤੇਰਾ ਨੰਬਰ ਆਉਂਦਾ ਸੀ। ਮਾਤਾ ਨੇ ਉੱਥੋਂ ਨੰਬਰ ਵੇਖ ਕੇ ਖਾਲਸਾ ਜੀ ਮੈਨੂੰ ਫੋਨ ਕੀਤਾ। ਤੇ ਮਾਤਾ ਨੇ ਪਹਿਲਾਂ ਮੈਨੂੰ ਹੱਡ ਬੀਤੀ ਨਹੀਂ ਸੁਣਾਈ, ਮਾਤਾ ਦੇ ਖਾਲਸਾ ਜੀ ਕਾਰਜ ਪਹਿਲਾਂ ਸਫਲੇ ਹੋ ਗਏ ਸੀ, ਸੇਵਾ ਮਾਤਾ ਨੇ ਬਾਅਦ ਚ ਭੇਜੀ। ਤੇ ਮਾਤਾ ਨੇ ਮੇਰਾ ਨੰਬਰ ਲੈ ਕੇ ਮੈਨੂੰ ਮਾਤਾ ਜੀ ਕਹਿੰਦੇ ਵੀ ਮੈਂ ਕੋਈ ਸੇਵਾ ਭੇਜਣਾ ਚਾਹੁੰਦੀ ਆ ਤੇ ਆਪਣਾ ਪੁੱਤਰ ਜੀ ਕੋਈ ਅਕਾਊਂਟ ਨੰਬਰ ਦੱਸੋ ਜਾਂ ਕੋਈ ਨਾਮ ਦੱਸੋ। ਤੇ ਮੈਂ ਮਾਤਾ ਜੀ ਨੂੰ ਪੁੱਛਣਾ ਕੀਤਾ ਵੀ ਮਾਤਾ ਜੀ ਕਾਹਦੀ ਸੇਵਾ, ਵੀ ਕੀ ਸੇਵਾ ਕਰਨੀ ਹੈ, ਤੁਸੀਂ ਮੈਨੂੰ ਪਹਿਲਾਂ ਦੱਸੋ, ਕਿਉਂਕਿ ਦਾਸ ਖਾਲਸਾ ਜੀ ਪਹਿਲਾਂ ਪੁੱਛਦਾ ਵੀ ਹੈ ਕਈਆਂ ਨੂੰ। ਤੇ ਜਦੋਂ ਮੈਂ ਪੁੱਛਿਆ ਤੇ ਮਾਤਾ ਜੀ ਕਹਿੰਦੇ ਕੋਈ ਨਹੀਂ, ਪਹਿਲਾਂ ਸੇਵਾ ਭੇਜਦੀ ਹਾਂ ਫਿਰ ਦੱਸਾਂਗੀ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਮੈਂ ਉਹਨਾਂ ਨੂੰ ਨਾਮ ਦੱਸਿਆ ਤੇ ਉਹਨਾਂ ਨੇ ਮੈਨੂੰ ਖਾਲਸਾ ਜੀ ਮਨੀਗ੍ਰਾਮ ਰਾਹੀਂ ਮਾਇਆ ਭੇਜ ਦਿੱਤੀ। ਤੇ ਬਾਅਦ 'ਚ ਮੈਨੂੰ ਉਹਨਾਂ ਨੇ ਰਿਕਾਰਡਿੰਗ ਕਰਕੇ ਭੇਜੀ, ਕਹਿੰਦੇ ਵੀ ਇਹ ਸੇਵਾ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਤੇ ਬਾਬਾ ਨੋਧ ਸਿੰਘ ਸਾਹਿਬ ਦੇ ਘਰ ਜੋ ਤੁਹਾਡਾ ਦਿਲ ਕਰਦਾ, ਜੇ ਲੰਗਰ 'ਚ ਸੇਵਾ ਪਾਉਣੀ ਆ ਜਾਂ ਕੋਈ ਰਸਤਾਂ ਬਸਤਾਂ ਦੇਣੀਆਂ ਜਾਂ ਕੋਈ ਰੁਮਾਲਾ ਸਾਹਿਬ ਦੇਣਾ, ਜੋ ਦੇਣਾ ਤੁਹਾਡਾ ਜੋ ਦਿਲ ਕਰਦਾ ਉਹ ਤੁਸੀਂ ਦੇ ਦਿਓ। ਤੇ ਜਦੋਂ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਚਲੋ ਦਾਸ ਨੇ ਕਰਵਾਤੀ ਸੇਵਾ, ਉਸ ਤੋਂ ਬਾਅਦ 4 ਕੁ ਦਿਨਾਂ ਬਾਅਦ ਮਾਤਾ ਨੇ ਮੈਨੂੰ ਦੱਸਿਆ ਵੀ ਪੁੱਤ ਇਹ ਸੇਵਾ ਮੈਂ ਤਾਂ ਭੇਜੀ ਸੀ ਕਿ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਧ ਸਿੰਘ ਸਾਹਿਬ ਦੇ, ਕਿ ਮੇਰਾ ਘਰ ਵਾਲਾ ਉਹਦੀ ਜੀਭ ਵੀ ਰੁਕ ਗਈ ਸੀ ਅਟੈਕ ਕਰਕੇ, ਵੀ ਇਹ ਬੋਲਣ ਲੱਗ ਪਵੇ। ਤੇ ਕਹਿੰਦੀ ਮਾਤਾ ਕਹਿੰਦੀ ਵੀ ਜਦੋਂ ਮੈਂ ਅਰਦਾਸ ਕੀਤੀ ਨਾ ਮਹਾਰਾਜ ਦੇ ਚਰਨਾਂ ਵਿੱਚ ਤੇ ਸ਼ਹੀਦਾਂ ਨੂੰ ਯਾਦ ਕਰਨ ਲੱਗ ਪਈ, ਤੇ ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ 5 ਮਾਲਾ ਤੇ ਬਾਬਾ ਨੋਧ ਸਿੰਘ ਸਾਹਿਬ ਦੇ ਨਾਮ ਦੀਆਂ 5 ਮਾਲਾ ਫੇਰਨੀਆਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਵੇਂ ਕਰਕੇ, ਜਾਂ ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਇਵੇਂ ਕਹਿੰਦੀ ਮੈਂ 10 ਮਾਲਾ ਜਿਹੜੀਆਂ ਫੇਰਦੀ ਸਾਂ ਤੇ ਆਪਣੇ ਘਰ ਵਾਲੇ ਦੇ ਕੋਲ ਬਹਿ ਕੇ ਉਹਦੇ ਕੰਨ ਦੇ ਲਾਗੇ ਵੀ ਉਹਨੂੰ ਸੁਣੇ। ਤੇ ਮਹਾਰਾਜ ਦੀ ਐਡੀ ਕਿਰਪਾ ਵਰਤੀ, ਮਾਤਾ ਦੱਸਦੀ ਹੈ ਕਿ 1.5 ਕੁ ਮਹੀਨਿਆਂ ਦੇ ਵਿੱਚ ਮੇਰਾ ਜਿਹੜਾ ਘਰ ਵਾਲਾ ਸੀ ਉਹਦੇ ਮੂੰਹ ਦੇ ਵਿੱਚੋਂ ਲਫ਼ਜ਼ ਨਿਕਲਣੇ ਸ਼ੁਰੂ ਹੋ ਗਏ ਸੀ, ਬੋਲਣ ਲੱਗ ਪਿਆ ਸੀ। ਤੇ ਮਹਾਰਾਜ ਨੇ ਐਡੀ ਖਾਲਸਾ ਜੀ ਕਲਾ ਵਰਤਾਈ ਸਤਿਗੁਰਾਂ ਨੇ ਕਿ ਸ਼ਹੀਦਾਂ ਦਾ ਨਾਮ ਜਪਣ ਦੇ ਨਾਲ ਹੀ, ਕੋਈ ਹੋਰ ਅਭਿਆਸ ਨਹੀਂ ਉਹਨੇ ਕੀਤਾ, ਸ਼ਹੀਦਾਂ ਦਾ ਨਾਮ ਹੀ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਇਹੀ ਜਪ ਜਪ ਕੇ ਖਾਲਸਾ ਜੀ ਮਾਤਾ ਕਹਿੰਦੀ ਮੇਰੇ ਘਰ ਵਾਲੇ ਦੀ ਜੀਭ ਜਿਹੜੀ ਸੀ ਖਲੋਤੀ ਹੋਈ ਬੰਦ ਹੋਈ ਉਹ ਚੱਲ ਪਈ ਸੀ। ਤੇ ਮਹਾਰਾਜ ਨੇ ਐਸੀ ਕਲਾ ਵਰਤਾਈ, ਮੈਂ ਉਹ ਜਿਹੜੀ ਸੇਵਾ ਸੀ ਸੁੱਖੀ, ਉਹ ਸੇਵਾ ਫਿਰ ਖਾਲਸਾ ਜੀ ਮਾਤਾ ਨੇ ਦਾਸ ਨੂੰ ਭੇਜੀ, ਨਾਲੇ ਹੱਡ ਬੀਤੀ ਸੁਣਾਈ। ਤੇ ਵੇਖੋ ਮਹਾਰਾਜ ਕਿਰਪਾ ਕਰਦੇ ਆ, ਸਦਾ ਸਦੀਵੀ ਸਤਿਗੁਰੂ ਕਿਰਪਾ ਕਰਦੇ ਆ। ਕਿੱਥੇ ਬੈਠੇ ਲੋਕ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਭਾਵਨਾ ਸ਼ਰਧਾ ਉਹਨਾਂ ਦੀ ਖਾਲਸਾ ਜੀ ਦੂਰ ਬੈਠਿਆਂ ਦੀ ਵੀ ਮਹਾਰਾਜ ਪਹਿਲਾਂ ਸੁਣ ਲੈਂਦੇ। ਉਦਾਹਰਨ ਦੇਵਾਂ ਕਿ ਭਾਈ ਮੱਖਣ ਸ਼ਾਹ ਲੁਬਾਣਾ ਖਾਲਸਾ ਜੀ ਉਹ ਗੁਜਰਾਤ ਵੱਲ ਸੂਰਤ ਵੱਲ ਸਮੁੰਦਰ ਦੇ ਵਿੱਚ ਗਿਆ ਹੋਇਆ ਸੀ ਬੇੜਾ ਲੈ ਕੇ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ ਤੇ ਮਹਾਰਾਜ ਜੀ ਬੇੜਾ ਜਿਹੜਾ ਬੰਨੇ ਲਾ ਦਿਓ, ਤੂਫਾਨ ਆ ਗਿਆ ਸੀ। ਸ਼ਰਧਾ ਭਾਵਨਾ ਰੱਖ ਕੇ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਤੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬਕਾਲਾ ਸਾਹਿਬ ਖਾਲਸਾ ਜੀ ਮਹਾਰਾਜ ਭੋਰੇ ਅੰਦਰ ਬੈਠੇ ਸਨ। ਤੇ ਸਤਿਗੁਰੂ ਜੀਆਂ ਨੇ ਇੱਥੋਂ ਹੀ ਖਾਲਸਾ ਜੀ ਖੇਡ ਵਰਤਾ ਦਿੱਤੀ, ਜਾ ਕੇ ਬੇੜੇ ਨੂੰ ਮੋਢਾ ਲਾਇਆ ਤੇ ਬੇੜਾ ਬੰਨੇ ਲਾਇਆ ਸੀ। 500 ਮੋਹਰ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਸੁੱਖੀ ਸੀ। ਤੇ ਸਤਿਗੁਰਾਂ ਨੇ ਵੇਖੋ ਕਿੱਥੇ ਉਹ ਗੁਜਰਾਤ ਲਾਗੇ ਸੀ, ਉਹ ਸਮੁੰਦਰ ਦੇ ਵਿੱਚ ਸੀ ਤੇ ਮਹਾਰਾਜ ਇੱਥੋਂ ਫਿਰ ਜਾ ਕੇ ਬੇੜਾ ਬੰਨੇ ਲਾਇਆ ਸੀ। ਤੇ ਜਦੋਂ ਆਇਆ ਸੀ ਫਿਰ ਸਤਿਗੁਰਾਂ ਨੇ ਮੋਢੇ ਉੱਤੇ ਖੁੱਭਿਆ ਹੋਇਆ ਕਿੱਲ ਵੀ ਖਾਲਸਾ ਜੀ ਵਿਖਾਉਣਾ ਕੀਤਾ ਸੀ।
ਛੇਵੇਂ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਭਾਈ ਕੀ ਡਰੌਲੀ ਬੈਠੇ। ਇੱਕ ਮਾਤਾ ਦੇ ਉੱਤੇ ਖਾਲਸਾ ਜੀ ਔਖਾ ਸਮਾਂ ਆ ਗਿਆ ਜੰਮੂ ਕਸ਼ਮੀਰ ਦੇ ਵਿੱਚ, ਤੇ ਕੋਈ ਮਾੜਾ ਮਨੁੱਖ ਜਿਹੜਾ ਮਾੜੀ ਨਿਗਾਹ ਰੱਖ ਕੇ ਮਾਤਾ ਦੇ ਪਿੱਛੇ ਲੱਗਾ ਸੀ। ਛੇਵੇਂ ਪਾਤਸ਼ਾਹ ਮਹਾਰਾਜ ਨੇ ਭਾਈ ਕੀ ਡਰੌਲੀਓਂ ਖਾਲਸਾ ਜੀ ਤਾਂਹ ਨੂੰ ਤੀਰ ਚਲਾਇਆ ਸੀ ਅਸਮਾਨ ਨੂੰ, ਤੇ ਉਹ ਤੀਰ ਫਿਰ ਉੱਥੇ ਖਾਲਸਾ ਜੀ ਉਹ ਜਿਹੜਾ ਬੰਦਾ ਮਾਈ ਨੂੰ ਗਲਤ ਨਿਗਾਹ ਨਾਲ ਤੱਕਦਾ ਸੀ, ਉਹਦੇ ਕੰਨ ਦੇ ਲਾਗੋਂ ਦੀ ਲੰਘਿਆ ਸੀ ਤੇ ਉਹ ਡਰ ਗਿਆ ਸੀ ਉਹਦੇ ਨਾਲ। ਫਿਰ ਬਾਬਾ ਬਿਧੀ ਚੰਦ ਸਾਹਿਬ ਭੱਠ ਵਿੱਚ ਬੈਠ ਗਏ ਸਨ। ਛੇਵੇਂ ਪਾਤਸ਼ਾਹ ਉਸ ਵੇਲੇ ਵੀ ਭਾਈ ਕੀ ਡਰੌਲੀ ਸਨ, ਆਪਣੇ ਉੱਤੇ ਜਲ ਪਵਾਇਆ। ਬਾਬਾ ਬਿਧੀ ਚੰਦ ਸਾਹਿਬ ਨੂੰ ਇੱਕ ਵੀ ਖਾਲਸਾ ਜੀ ਔਂਕੜ ਨਹੀਂ ਆਉਣ ਦਿੱਤੀ, ਇੱਕ ਸੇਕ ਦਾ ਕਿਣਕਾ ਵੀ ਨਹੀਂ ਲੱਗਣ ਦਿੱਤਾ। ਐਡੀ ਕਿਰਪਾ ਮਹਾਰਾਜ ਨੇ ਕੀਤੀ। ਸਤਿਗੁਰ ਦੂਰ ਬੈਠਿਆਂ ਦੀ ਵੀ ਸੁਣਦੇ ਹਨ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਰੱਖਣ ਵਾਲਾ ਨਹੀਂ। ਇਹ ਹੱਡਬੀਤੀ ਸੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਖਾਲਸਾ ਜੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਸਿੱਖੀ ਦਾਨ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ। ਭਾਈ ਅੰਮ੍ਰਿਤਧਾਰੀ ਹੋਈਏ, ਗੁਰੂ ਕੇ ਸਿੱਖ ਬਣੀਏ, ਬਾਣੇ ਤੇ ਬਾਣੀ ਦੇ ਧਾਰਨੀ ਬਣੀਏ, ਫਿਰ ਸਾਨੂੰ ਸਦਾ ਸਦੀਵੀ ਸੁੱਖ ਪ੍ਰਾਪਤ ਹੋਣਗੇ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।